ਪੰਜਾਬੀ ਜਗਤ 'ਚ ਸਰਗਰਮੀ ਨਾਲ ਜੁੜੀ ਰਾਣਾ GPB 65 film production ਦੇ ਵੱਲੋਂ ਪ੍ਰਸਿੱਧ ਸੂਫੀ ਗਾਇਕ ਬਲਵੀਰ ਸੂਫੀ ਦੇ ਗੀਤ 'ਧੀਆਂ' ਦੀ ਘੁੰਡ ਚੁਕਾਈ ਕੀਤੀ ਗਈ ਹੈ ਤੇ ਅੱਜ ਫੇਰ 11 ਵਿਖੇ ਸਥਿਤ ਹਵੇਲੀ ਰੈਸਟੋਰੈਂਟ ਵਿਖੇ ਸੱਦੀ ਗਈ ਇੱਕ ਭਰਵੀਂ ਪ੍ਰੈਸ ਕਾਨਫਰੰਸ ਦੇ ਦੌਰਾਨ ਗੀਤ ਦਾ ਪੋਸਟਰ ਲੋਕ ਗਾਇਕ ਬਾਈ ਹਰਦੀਪ ਅਤੇ ਰਾਣਾ GPB 65 film production ਦੇ ਡਾਇਰੈਕਟਰ ਰਣਜੀਤ ਸਿੰਘ ਰਾਣਾ ਦੇ ਵੱਲੋਂ ਸਾਂਝੇ ਤੌਰ ਤੇ ਰਿਲੀਜ਼ ਕੀਤਾ ਗਿਆ। ਇਸ ਮੌਕੇ ਤੇ ਗਾਇਕ ਸੂਫੀ ਬਲਵੀਰ ਤੋਂ ਇਲਾਵਾ ਵੀਡੀਓ ਡਾਇਰੈਕਟਰ ਬੋਬੀ ਬਾਜਵਾ, ਲੋਕ ਗਾਇਕ ਆਰਦੀਪ ਰਮਨ ਅਤੇ ਬਾਈ ਤਰਲੋਚਨ ਸਿੰਘ, ਮਨਜੀਤ ਸਿੰਘ ਤੇ ਗੁਰਮੀਤ ਸਿੰਘ ਜਗਤਪੁਰ ਤੇ ਰਾਕੇਸ਼ ਕੁਮਾਰ, ਜਸਪਾਲ ਸਿੰਘ ਵੀ ਹਾਜ਼ਰ ਸਨ। ਇਸ ਮੌਕੇ ਪ੍ਰੈਸ ਕਾਨਫਰੰਸ ਦੇ ਦੌਰਾਨ ਗੀਤ 'ਧੀਆਂ' ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰੋਡਿਊਸਰ ਰਣਜੀਤ ਸਿੰਘ ਰਾਣਾ ਨੇ ਕਿਹਾ ਕਿ ਉਹ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੇ ਸ਼ੁਦਾਈ ਨੇ ਅਤੇ ਪੰਜਾਬੀ ਸੱਭਿਆਚਾਰ ਦੀ ਸੇਵਾ ਦੇ ਲਈ ਕੰਮ ਕਰਦੇ ਰਹਿਣਗੇ ਅਤੇ ਵਧੀਆ ਗੀਤ ਪੰਜਾਬੀ ਜਗਤ ਦੀ ਝੋਲੀ ਵਿੱਚ ਪਾਏ ਜਾਣਗੇ। ਇਸ ਦੇ ਨਾਲ ਹੀ ਲੋਕ ਗਾਇਕ ਬਾਈ ਹਰਦੀਪ ਨੇ ਕਿਹਾ ਕਿ ਅੱਜ ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧਿਤ ਵੰਨਗੀਆਂ ਦਿਨ ਪ੍ਰਤੀ ਦਿਨ ਅਲੋਪ ਹੁੰਦੀਆਂ ਜਾ ਰਹੀਆਂ ਨੇ ਤੇ ਜਿਸ ਦੇ ਲਈ ਸਾਨੂੰ ਸਭਨਾਂ ਨੂੰ ਮਿਲ ਕੇ ਪੰਜਾਬੀ ਸੱਭਿਆਚਾਰ ਦੀ ਸੰਜੀਦਗੀ ਦੇ ਨਾਲ ਸੇਵਾ ਕਰਨੀ ਚਾਹੀਦੀ ਹੈ ਤਾਂ ਕਿ ਨੌਜਵਾਨ ਪੀੜ੍ਹੀ ਸਾਡੇ ਪੁਰਾਤਨ ਤੇ ਅਮੀਰ ਸੱਭਿਆਚਾਰ ਨੂੰ ਸਮਝ ਸਕੇ ਅਤੇ ਸਹੀ ਮਾਇਨੇ ਦੇ ਵਿੱਚ ਸੰਭਾਲ ਕੇ ਰੱਖ ਸਕੇ। ਇਸ ਦੇ ਨਾਲ ਹੀ ਹਰਦੀਪ ਹੋਰਾਂ ਨੇ ਕਿਹਾ ਕਿ ਰਾਣਾ GPB 65 film ਦੇ ਪ੍ਰੋਡਕਸ਼ਨ ਰਣਜੀਤ ਸਿੰਘ ਰਾਣਾ ਦੇ ਨਾਲ ਉਹ ਹਮੇਸ਼ਾ ਨਾਲ ਖੜੇ ਨੇ ਤੇ ਪੁਰਾਣੇ ਗਾਇਕ ਕਲਾਕਾਰਾਂ ਤੋਂ ਇਲਾਵਾ ਪ੍ਰਤਿਭਾਵਾਨ ਕਲਾਕਾਰਾਂ ਨੂੰ ਇਸ ਕੰਪਨੀ ਦੇ ਜ਼ਰੀਏ ਲੋਕ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਵੇਗਾ।
ਕਿ ਜਦੋਂ ਮੈਂ ਆਪਣੀ ਹੋਸ਼ ਨਾਲ ਲਿਖਣਾ ਤੇ ਗਾਉਣਾ ਸ਼ੁਰੂ ਕੀਤਾ ਹੈ ਤੇ ਕੈਨੇਡਾ 'ਚ ਮੇਰੀਆਂ ਮਹਿਫਲਾਂ ਸੀ ਤੇ ਮੈਂ ਆਪਣੀ ਇੰਟਰੋਡਕਸ਼ਨ ਆਪ ਦਿੰਦਾ ਸੀ। ਉਹ ਇੰਟਰੋਡਕਸ਼ਨ 'ਚ ਮੈਂ ਇਹ ਬੋਲਦਾ ਹੁੰਦਾ ਸੀ ਕਿ ਦਿਲ ਵਿੱਚ ਬੜੇ ਅਰਮਾਨ ਲੈ ਕੇ ਨਿਕਲੇ ਆਂ, ਪਹੁੰਚਾਂਗੇ ਟਿਕਾਣੇ ਤੇ ਈਮਾਨ ਲੈ ਕੇ ਨਿਕਲੇ ਆਂ। ਚਿਰਾਂ ਤੋਂ ਜੋ ਦੱਬਿਆ ਸੀ ਦੱਬਿਆ ਨਹੀਂ ਜਾਂਦਾ ਹੁਣ, ਸ਼ੇਰਾਂ ਦੇ ਗੀਤਾਂ ਦਾ ਤੂਫਾਨ ਲੈ ਕੇ ਨਿਕਲੇ ਆਂ।
ਕਿਆ ਬਾਤ!
ਨਿੱਕਿਆਂ ਤੋਂ ਸਿੱਖਣਾ ਵੀ ਨਿੱਕੇ ਨਹੀਂ ਬਣਾਉਂਦਾ ਸਾਨੂੰ, ਵੱਡਿਆਂ ਦੇ ਪੈਰਾਂ ਦੇ ਨਿਸ਼ਾਨ ਲੈ ਕੇ ਨਿਕਲੇ ਆਂ। ਹੱਸਦੇ ਨਾਲ ਹੱਸਣਾ ਤੇ ਰੋਂਦੇ ਨਾਲ ਰੋਣਾ ਵੀ ਐ, ਅਸੀਂ ਹਰ ਤਰ੍ਹਾਂ ਦਾ ਸਮਾਨ ਲੈ ਕੇ ਨਿਕਲੇ ਆਂ। ਜਿੱਥੇ ਸ਼ਾਮਾਂ ਪੈਣਗੀਆਂ ਉੱਥੇ ਰਾਤ ਕੱਟ ਲਾਂਗੇ, ਤਾਈਓ ਨਾਲ ਨੀਲਾ ਆਸਮਾਨ ਲੈ ਕੇ ਨਿਕਲੇ ਆਂ।
Very good.
ਤੇ ਸੋ ਇਹ ਕੋਸ਼ਿਸ਼ ਹੈ ਕਿ ਸਾਰੇ ਲੋਕ ਚੰਗਾ ਕੰਮ ਕਰ ਰਹੇ ਨੇ। ਪਹਿਲੀ ਗੱਲ ਤਾਂ ਮੈਂ ਕਰਦਾ ਕਿ ਜਿਹਨੇ ਵੀ ਜਿੰਨਾ ਵੀ ਯੋਗਦਾਨ ਪਾਇਆ, ਜਿਨ੍ਹਾਂ ਨੇ ਖਾਸ ਕਰਕੇ ਸਿਹਤਮੰਦ ਲਿਖਿਆ ਗਾਇਆ, ਉਹਨਾਂ ਮੈਂ ਸਾਰਿਆਂ ਨੂੰ ਸਲੂਟ ਕਰਦਾ, ਮੈਂ ਸਲਾਮ ਕਰਦਾ। ਤੇ ਜਿੱਥੋਂ ਤੱਕ ਨਿੱਜਤਾ ਦੀ ਗੱਲ ਹੈ, ਉਹ ਇਹ ਹੈ ਕਿ ਮੈਂ ਕਦੀ ਗੀਤ ਨਹੀਂ ਗਿਣੇ ਕਿ ਮੈਂ ਕਿੰਨੇ ਗੀਤ ਲਿਖੇ ਨੇ ਜਾਂ ਕੰਪੋਜ਼ ਕੀਤੇ ਨੇ, ਪਰ ਮੈਨੂੰ ਲੱਗਦਾ ਕਿ ਮੈਂ ਕੰਮ ਦਿਲ ਜਾਨ ਨਾਲ ਕਰ ਰਿਹਾ ਤੇ ਲਗਾਤਾਰ ਕਰ ਰਿਹਾ। ਆਪਾਂ ਇਸ ਧੀਆਂ ਵਾਲੇ ਗੀਤ ਦੀ ਗੱਲ ਕਰੀਏ, ਇਹ ਧੀਆਂ ਵਾਲੇ ਗੀਤ ਦਾ ਜਿੱਦਣ ਆਮਦ ਹੋਈ, ਕਿਉਂਕਿ ਪੋਇਟਰੀ ਜਿਹੜੀ ਹੈ ਕੋਈ ਚਾਹ ਕੇ ਨਹੀਂ ਲਿਖ ਸਕਦਾ ਕਿ ਮੈਂ ਇੱਦਾਂ ਕਰ ਦੂੰਗਾ, ਉੱਦਾਂ ਕਰ ਦੂੰਗਾ। ਇਹ ਬਖਸ਼ਿਸ਼ ਹੈ ਕੁਦਰਤ ਦੀ ਕਿ ਕਿਉਂਕਿ ਤੁਸੀਂ ਚਾਹ ਕੇ ਕਿਸੇ ਨੂੰ ਸਿੰਗਰ ਤਾਂ ਬਣਾ ਸਕਦੇ ਹੋ, ਮਿਹਨਤ ਕਰਕੇ ਗਾਇਕ ਤਾਂ ਕੋਈ ਬਣ ਸਕਦਾ, ਕੋਈ ਇਹ ਦਾਅਵਾ ਨਹੀਂ ਕਰ ਸਕਦਾ ਕਿ ਮੈਂ ਇਹਨੂੰ ਸਿਖਾ ਕੇ ਸ਼ਾਇਰ ਬਣਾ ਦੂੰਗਾ। ਸ਼ਾਇਰ ਬਣਾਉਣ ਵਾਲੀ ਕੋਈ ਅਕੈਡਮੀ ਨਹੀਂ ਹੈ ਮੇਰਾ ਖਿਆਲ। ਤੇ ਇਸੇ ਤਰ੍ਹਾਂ ਮੇਰੇ 'ਤੇ ਕੁਦਰਤ ਮਿਹਰਬਾਨ ਹੋਈ ਹੈ ਕਿ ਮੈਨੂੰ ਥੋੜ੍ਹਾ ਬਹੁਤ ਉਹਨੇ ਸੁਰ ਬਖਸ਼ਿਆ ਤੇ ਮੈਨੂੰ ਕਲਮ ਬਖਸ਼ੀ ਹੈ। ਧੀਆਂ ਵਾਲੇ ਗੀਤ ਦਾ ਸਬੱਬ ਇਸ ਤਰ੍ਹਾਂ ਬਣਿਆ ਜੀ ਕਿ ਜਦ ਇਸ ਵਿਸ਼ੇ 'ਤੇ ਮੈਂ ਲਿਖਣ ਲੱਗਿਆ, ਧੀਆਂ ਲਈ ਦੋ ਗੀਤ ਲਿਖੇ ਗਏ ਨੇ ਮੇਰੀ ਸਮਝ ਮੁਤਾਬਕ ਹਾਲੇ। ਦੋਨਾਂ ਗੀਤਾਂ ਦੇ ਵਿੱਚ ਧੀ ਨੂੰ ਰੋਂਦਾ ਦਿਖਾਇਆ ਗਿਆ ਹੈ, ਖਾਸ ਕਰ ਪੰਜਾਬੀ ਗੀਤਕਾਰੀ ਗਾਇਕੀ ਦੇ ਵਿੱਚ। ਜਾਂ ਤਾਂ ਉਹ ਡੋਲੀ ਚੜ੍ਹਦੀ ਉਦੋਂ ਵੀ ਰੋਂਦੀ ਹੈ, ਜਾਂ ਇੱਕ ਕਈ ਦਹਾਕਿਆਂ ਤੋਂ ਅਸੀਂ ਰੋ ਰਹੇ ਹਾਂ ਕਿ ਧੀ ਤਰਲੇ ਮਾਰ ਰਹੀ ਹੈ ਕੁੱਖ ਦੇ ਵਿੱਚ ਕਿ ਮੈਨੂੰ ਕਤਲ ਨਾ ਕਰਾਓ, ਮੈਨੂੰ ਜਨਮ ਲੈ ਲੈਣ ਦਿਓ, ਮੈਨੂੰ ਵੀ ਦੁਨੀਆ ਵੇਖ ਲੈਣ ਦਿਓ। ਉਹ ਕਦੀ ਪਿਓ ਨੂੰ ਤਰਲੇ ਕਰਦੀ ਹੈ ਗੀਤਾਂ ਰਾਹੀਂ, ਕਦੀ ਮਾਂ ਨੂੰ ਤਰਲੇ ਕਰਦੀ ਹੈ ਕਿ ਮੈਨੂੰ ਦੁਨੀਆ ਵੇਖ ਲੈਣ ਦਿਓ। ਤੇ ਮੇਰਾ ਖਿਆਲ ਸੀਗਾ ਕਿ ਕੋਈ ਅਜਿਹਾ ਗੀਤ ਲਿਖ ਸਕਾਂ ਜਿਹਦੇ ਵਿੱਚ ਧੀ ਨੂੰ ਰੋਂਦਿਆਂ ਨਹੀਂ ਬਲਕਿ ਹੱਸਦਿਆਂ, ਵਸਦਿਆਂ, ਚਹਿਕਦਿਆਂ, ਗਿੱਧਾ ਪਾਉਂਦੀ ਦਿਖਾਈ ਜਾਈਏ, ਪੀਂਘ ਝੂਟਦੀ ਦਿਖਾਈ ਜਾਈਏ ਕਿ ਉਹ ਜ਼ਿੰਦਗੀ ਦਾ ਧੁਰਾ ਹੈ, ਉਹਦੇ ਬਿਨਾਂ ਜ਼ਿੰਦਗੀ ਅਧੂਰੀ ਹੈ। ਇਸ ਗੀਤ ਦੇ ਵਿੱਚ ਇੱਕ ਲਾਈਨ ਵੀ ਆਉਂਦੀ ਹੈ ਕਿ ਇਹ ਨਾਜ਼ੁਕ ਕਲੀਆਂ ਵਰਗੀਆਂ ਕੋਮਲ ਕਵਿਤਾਵਾਂ ਵਰਗੀਆਂ, ਇਹ ਨਾਜ਼ੁਕ ਕਲੀਆਂ ਵਰਗੀਆਂ ਕੋਮਲ ਕਵਿਤਾਵਾਂ ਵਰਗੀਆਂ, ਕਦੇ ਵੇਖਿਓ ਕਦੇ ਸੋਚਿਓ ਇਹ ਸੱਚਮੁੱਚ ਸਾਹਾਂ ਵਰਗੀਆਂ। ਧੀਆਂ ਦੀਆਂ ਲੋੜਾਂ ਜ਼ਿੰਦਗੀ ਵਿੱਚ ਜਿਉਂ ਮੁੰਦਰੀ ਵਿੱਚ ਨਗ ਦੀਆਂ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਧੀਆਂ ਵਸਦੀਆਂ ਚੰਗੀਆਂ ਲੱਗਦੀਆਂ। ਸੋ ਧੀਆਂ ਹੱਸਦੀਆਂ ਵਸਦੀਆਂ ਚੰਗੀਆਂ ਲੱਗਦੀਆਂ ਨੇ। ਜੇ ਧੀਆਂ ਹੱਸਦੀਆਂ ਨੇ ਤੇ ਇਹ ਦੁਨੀਆ, ਇਹ ਸਮਾਜ ਸਮੁੱਚਾ ਜੋ ਵੇਖ ਰਹੇ ਹਾਂ ਆਪਾਂ ਤਾਣਾ ਬਾਣਾ, ਇਹ ਤਾਂ ਹੀ ਹੱਸ ਵੀ ਤਾਂ ਰਿਹਾ ਹੈ, ਵਸ ਵੀ ਤਾਂ ਰਿਹਾ। ਸੋ ਧੀ ਨੂੰ ਕਦੇ ਵੀ ਛੋਟਾ ਕਰਕੇ ਨਹੀਂ ਵੇਖਿਆ ਜਾ ਸਕਦਾ। ਜੇ ਅਸੀਂ ਵੇਖ ਰਹੇ ਹਾਂ ਤੇ ਸਾਡੀ ਭੁੱਲ ਹੈ, ਤੇ ਜੇ ਅਸੀਂ ਇਹ ਭੁੱਲ ਕਰ ਰਹੇ ਹਾਂ, ਹੋ ਸਕਦਾ ਅਸੀਂ ਦੁਨੀਆ ਨਾਲੋਂ ਸਾਡਾ ਮੁਲਕ ਜਾਂ ਸਾਡਾ ਸਮਾਜ ਕਿਸੇ ਗੱਲਾਂ 'ਚ ਤਾਂ ਹੀ ਪਿੱਛੇ ਰਹਿ ਰਿਹਾ ਹੋਵੇ। ਤੇ ਰਹੀ ਗੱਲ ਇਹ ਗੀਤ ਨੂੰ ਲਾਂਚ ਕਰਨ ਦੀ, ਜਿਵੇਂ ਵੱਡੇ ਭਾਜੀ ਹਰਦੀਪ ਸਾਹਿਬ, ਜਦੋਂ ਮੈਂ ਥੋੜ੍ਹਾ ਥੋੜ੍ਹਾ ਟੱਚ ਕਰਦਾ ਗੱਲ ਨੂੰ, ਜਦੋਂ ਮੋਹਾਲੀ ਮੈਂ ਇੰਟਰੋਡਿਊਸ ਹੋਇਆ ਸ਼ੁਰੂ ਸ਼ੁਰੂ 'ਚ ਮੇਲਿਆਂ 'ਚ, ਤੇ ਭਾਜੀ ਨੇ ਮੈਨੂੰ ਸੁਣਿਆ ਤੇ ਇਹਨਾਂ ਦੀ ਇਹ ਫਰਾਖ ਦਿਲੀ ਹੈ, ਇਹ ਮੈਨੂੰ ਥਾਪੜਾ ਦੇ ਕੇ ਕਹਿੰਦੇ, ਬੇਟਾ ਤੂੰ ਬਹੁਤ ਸੁਰੀਲਾ ਗਾਉਂਦਾ ਤੇ ਤੂੰ ਘਰ ਆਇਆ ਕਰ।
ਤੇ ਮੇਰੇ ਕੋਲ ਸੁਜ਼ੂਕੀ ਸਮਰਾਏ ਮੋਟਰਸਾਈਕਲ ਹੁੰਦਾ ਸੀ ਤੇ ਆਪਾਂ ਚੱਕਿਆ ਜੀ ਮੋਟਰਸਾਈਕਲ ਤੇ ਘੂੰ ਕਰਦੇ ਭਾਜੀ ਦੇ ਘਰ, ਵੀ ਭਾਜੀ ਨੇ ਸੱਦਿਆ, ਕਿਉਂ ਵੱਡੇ ਭਾਜੀ ਨੇ, ਕੁਦਰਤੀ ਗੱਲ ਚੰਗਾ ਲੱਗਦਾ ਜਦੋਂ ਵੱਡੇ ਨਿੱਕਿਆਂ ਨੂੰ ਹੌਸਲਾ ਦਿੰਦੇ ਨੇ। ਤੇ ਫਿਰ ਰਜਿੰਦਰ ਮੋਹਣੀ ਜੀ ਅੱਜ ਕੱਲ੍ਹ ਸੁਰੀਲੇ ਭਰਾ ਕੈਨੇਡਾ ਨੇ, ਅਸੀਂ ਫਿਰ ਇਕੱਠੇ ਬੈਠ ਕੇ ਬੜਾ ਚਿਰ ਉੱਥੇ ਭਾਜੀ ਕੋਲ ਬੈਠ ਕੇ ਰਿਆਜ਼ ਕੀਤਾ। ਤੇ ਅੱਜ ਤਿਲ ਫੁੱਲ ਮੈਂ ਜਿੱਥੇ ਕਿ ਜੋ ਵੀ ਹਾਂ, ਜਿੱਥੇ ਬਾਕੀ ਬਹੁਤ ਸਾਰੇ ਸੱਜਣਾਂ ਦੀ ਜ਼ਿੰਦਗੀ 'ਚ ਯੋਗਦਾਨ ਹੈ, ਭਾਜੀ ਦਾ ਵੀ ਮੇਰੀ ਜ਼ਿੰਦਗੀ 'ਚ ਯੋਗਦਾਨ ਹੈ। ਤੇ ਇਸ ਗੀਤ ਨੂੰ ਜਿਵੇਂ ਭਾਜੀ ਨੇ ਦੱਸਿਆ ਕਿ ਰਾਣਾ ਜੀ ਨਾਲ ਬੈਠੇ ਤੇ ਗੀਤ, ਕੁਦਰਤੀ ਗੱਲ ਹੈ ਜਦੋਂ ਅਸੀਂ ਬੈਠਾਂਗੇ ਤੇ ਸ਼ੇਰਾਂ ਦੀ ਗੱਲ ਨਾ ਹੋਵੇ, ਗੀਤਾਂ ਦੀ ਗੱਲ ਨਾ ਹੋਵੇ, ਇੱਦਾਂ ਹੋ ਨਹੀਂ ਸਕਦਾ।
ਮਹਿਫਲ ਅਧੂਰੀ।
ਕਿਉਂਕਿ ਸਾਹ ਲੈਣਾ ਅਸੀਂ ਭੁੱਲ ਸਕਦੇ ਹਾਂ, ਸੂਫੀ ਸਾਹ ਲੈਣਾ ਭੁੱਲ ਸਕਦਾ, ਪਰ ਉਹ ਸਾਹਿਤ ਤੋਂ ਬਾਹਰ, ਸੁਰ ਤੋਂ ਬਾਹਰ, ਸ਼ਬਦਾਂ ਤੋਂ ਬਾਹਰ ਤਾਂ ਹੋ ਹੀ ਨਹੀਂ ਸਕਦਾ। ਕਿਉਂਕਿ ਜਿਸ ਨੇ ਸ਼ਬਦਾਂ ਨਾਲ ਮੁਹੱਬਤ ਕੀਤੀ ਹੈ, ਜਿਸ ਨੇ ਸ਼ਬਦਾਂ ਨਾਲ ਮੁਹੱਬਤ ਕੀਤੀ ਹੈ, ਸਮਝੋ ਉਹਨੇ ਰੱਬ ਦੀ ਸੰਗਤ ਕੀਤੀ ਹੈ।
ਹਾਂਜੀ।
ਤੇ ਸੋ ਜਦੋਂ ਬੈਠੇ ਤੇ ਭਾਜੀ ਕਹਿੰਦੇ ਵੀ ਸੁਣਾਓ ਕੁਛ, ਤੇ ਜਦੋਂ ਮੈਂ ਧੀਆਂ ਵਾਲਾ ਗੀਤ ਸੁਣਾਇਆ ਤੇ ਰਣਜੀਤ ਰਾਣਾ ਭਾਜੀ ਰੋਣ ਲੱਗ ਗਏ।
ਚਿਰ ਹੋਣ ਲੱਗ
ਤੇ ਮੈਂ ਕਿਹਾ ਭਾਜੀ ਵੀ ਇਹਦੋਂ ਵੱਡੀ ਦਾਦ ਤਾਂ ਕੋਈ ਹੋ ਹੀ ਨਹੀਂ ਸਕਦੀ ਕਿ ਕੋਈ ਮੇਰੇ ਵਰਗੇ ਬੰਦੇ ਨੂੰ ਉਹ ਗੀਤ ਦੇ ਬਦਲੇ ਆਪਣੇ ਹੰਝੂ ਝੋਲੀ 'ਚ ਪਾ ਦੇਵੇ। ਮੈਂ ਕਿਹਾ ਐਡੀ ਵੱਡੀ ਦਾਦ ਮੇਰੇ ਤੋਂ ਸੰਭਾਲੀ ਨਹੀਂ ਜਾਣੀ, ਤੇ ਤੁਹਾਡੇ ਇਸ ਪਿਆਰ ਲਈ ਧੰਨਵਾਦ। ਫਿਰ ਇਹਨਾਂ ਨੂੰ ਜਦੋਂ ਪੁੱਛਿਆ ਤੇ ਇਹਨਾਂ ਨੇ ਕਿਹਾ ਕਿ ਮੇਰੀਆਂ 3 ਬੇਟੀਆਂ ਨੇ
ਹੂੰ।
ਪਿਆ।
ਤੇ ਇਹ ਗੀਤ ਮੈਨੂੰ ਦੇ ਦੇ,
ਵਾਹ ਜੀ ਵਾਹ!
ਮੇਰੀ ਝੋਲੀ
ਇਹ ਗੀਤ ਮੇਰੀ ਝੋਲੀ ਪਾ ਦੇ।
Very nice.
ਤੇ ਮੈਂ ਇਹਦਾ ਸੋਚਿਆ ਵੀ ਨਹੀਂ ਸੀਗਾ। ਮੈਂ ਕਿਹਾ ਜੀ ਮੈਂ ਤੁਹਾਨੂੰ ਦੱਸਦਾ। ਤੇ ਸੱਚਮੁੱਚ ਮੈਂ ਯਕੀਨ ਮੰਨਿਓ, ਮੈਂ ਅੱਜ ਦੱਸ ਰਿਹਾ ਪ੍ਰੈਸ ਦੇ ਸਾਹਮਣੇ ਕਿ ਮੈਂ ਉਦੋਂ ਰਾਤ ਜਾ ਕੇ ਚੱਜ ਨਾਲ ਸੌਂ ਨਹੀਂ ਸਕਿਆ। ਮੈਂ ਕਿਹਾ ਗੀਤ ਨੂੰ ਯਾਰ ਇੰਨੀ ਮੁਹੱਬਤ ਕੋਈ ਬੰਦਾ ਕਰ ਸਕਦਾ ਮਹਿਫਲ 'ਚ ਬੈਠ ਕੇ, ਤੇ ਕਿਵੇਂ ਕਰਾਂ? ਮੈਂ ਕਿਹਾ ਕਿ ਟਾਲਿਆ ਨਹੀਂ ਜਾ ਸਕਦਾ ਕਿ ਮੈਂ ਕਹਾਂ ਕਿ ਮੈਂ ਗੀਤ ਨਹੀਂ ਦੇ ਸਕਦਾ। ਇੱਕ ਦਿਨ ਮੈਂ ਟਾਲਿਆ, 2 ਦਿਨ ਟਾਲਿਆ, ਤੀਸਰੇ ਦਿਨ ਮੈਂ ਆਪ ਕਾਲ ਕਰਕੇ ਕਿਹਾ, ਮੈਂ ਕਿਹਾ ਜੀ ਤੁਹਾਡਾ ਗੀਤ ਤੁਹਾਡੇ ਕੋਲ ਪਹੁੰਚ ਰਿਹਾ, ਤਿਆਰੀ ਕਰੋ। ਸੋ ਅਗਲੀ ਗੱਲ ਤੁਹਾਨੂੰ ਸਭ ਨੂੰ ਪਤਾ ਹੈ ਕਿ ਇਹ ਗੀਤ ਦਾ ਵੀਡੀਓ ਬੋਬੀ ਬਾਜਵਾ ਹੋਰਾਂ ਨੇ ਕਮਾਲ ਦਾ ਵੀਡੀਓ ਕੀਤਾ ਹੈ। ਉਸ ਵੀਡੀਓ ਤੇ ਡੋਲੀ ਦਾ ਜਦੋਂ ਸੀਨ ਅਖੀਰ ਦੇ ਵਿੱਚ, ਕਿਉਂਕਿ ਜਦ ਤੱਕ ਧੀ ਬਾਪ ਦੇ ਘਰ 'ਚ ਹੱਸਦੀ ਹੈ, ਪੀਂਘਾਂ ਪਾਉਂਦੀ ਹੈ, ਚੂੜੀਆਂ ਪਾਉਂਦੀ ਹੈ, ਮਹਿੰਦੀਆਂ ਲਾਉਂਦੀ ਹੈ, ਉਹ ਘਰ ਦੀਆਂ ਕੰਧਾਂ ਗਾਉਂਦੀਆਂ ਨੇ ਜਿੱਥੇ ਧੀਆਂ ਹੁੰਦੀਆਂ ਨੇ, ਪਰ ਧੀ ਦਾ ਕਨਸੈਪਟ ਉਨੀ ਦੇਰ ਤੱਕ ਪੂਰਾ ਨਹੀਂ ਹੁੰਦਾ ਜਦ ਤੱਕ ਉਹ ਡੋਲੀ 'ਚ ਨਹੀਂ ਬੈਠਦੀ।
ਗਾ ਗਾ ਕੇ ਸੁਣਾਉਂਦਾ।
ਨਹੀਂ ਬੈਠਦੀ, ਸਹੀ ਗੱਲ।
ਕਿਉਂਕਿ ਧੀ ਨੂੰ ਆਖਰੀ ਸ਼ਬਦ 'ਚ ਮੈਂ ਕੁਛ ਇੱਦਾਂ ਕਿਹਾ ਹੈ ਕਿ ਇਹ ਜਦ ਡੋਲੀ ਵਿੱਚ ਬਹਿੰਦੀਆਂ ਤੇ ਹੌਕਾ ਲੈ ਕੇ ਕਹਿੰਦੀਆਂ, ਲੈ ਸਾਂਭ ਲੈ ਮਾਏ ਕੁੰਜੀਆਂ ਤੇ ਕੱਢ ਕਲੇਜਾ ਲੈਂਦੀਆਂ।
ਹੂੰ।
ਸੂਫੀ ਵੇ ਇਹ ਮੋਮਬੱਤੀਆਂ ਜਾ ਹੋਰ ਕਿਸੇ ਘਰ ਜਗਦੀਆਂ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ। ਮੋਮਬੱਤੀ ਦੀ ਐਗਜ਼ਾਮਪਲ ਸ਼ਾਇਦ ਇਸ ਕਰਕੇ ਲਿਖ ਹੋਈ ਹੈ ਕਿ ਇਹ ਜਿੱਥੇ ਵੀ ਹੁੰਦੀਆਂ ਨੇ ਚਾਨਣ ਕਰਦੀਆਂ ਨੇ, ਤੇ ਧੀਆਂ ਅੱਜ ਦੇ ਜ਼ਮਾਨੇ ਵਿੱਚ ਸੱਚਮੁੱਚ ਚਾਨਣ ਮੁਨਾਰਾ ਨੇ। ਸੋ ਮੈਂ ਕਹਾਂਗਾ ਕਿ ਧੀਆਂ ਨੂੰ ਪਿਆਰ ਕਰੋ, ਇਹ ਨਹੀਂ ਕਿ ਉਹ ਧੀ ਹਿੰਦੁਸਤਾਨ ਦੀ ਹੈ, ਪਾਕਿਸਤਾਨ ਦੀ ਹੈ, ਬੰਗਲਾਦੇਸ਼ ਜਾਂ ਅਮਰੀਕਾ ਕੈਨੇਡਾ ਦੀ। ਧੀ ਧੀ ਹੁੰਦੀ ਹੈ, ਜਿਵੇਂ ਕਿ ਭਾਵੇਂ ਰੁੱਖਾਂ ਦੀ ਹੋਵੇ ਤੇ ਭਾਵੇਂ ਕੰਧਾਂ ਦੀ ਹੋਵੇ, ਛਾਂ ਤੇ ਛਾਂ ਹੀ ਹੁੰਦੀ ਹੈ। ਕਿਸੇ ਵੀ ਮੁਲਕ ਦੀ ਹੋਵੇ, ਕਿਸੇ ਵੀ ਮਜ਼ਹਬ ਦੀ ਹੋਵੇ, ਮਾਂ ਤੇ ਮਾਂ ਹੀ ਹੁੰਦੀ ਹੈ।
ਮਾਂ ਤੇ
ਇਸੇ ਤਰ੍ਹਾਂ ਧੀ ਤੇ ਧੀ ਹੁੰਦੀ ਹੈ। ਸੋ ਧੀਆਂ ਨੂੰ
ਦਾ ਮਕਸਦ ਇਹੀ ਹੈ ਕਿ ਅਸੀਂ ਆਪਣੇ ਸੱਭਿਆਚਾਰ ਦੀ ਸੇਵਾ ਕਰਾਂਗੇ।
ਬਿਲਕੁਲ।
ਸਾਡੇ ਇਸ ਜੋ ਵੀ ਅਸੀਂ ਬਣਾਇਆ ਨਾ ਆਪਣੀ ਕੰਪਨੀ, ਇਹਦੇ 'ਚ ਕੋਈ ਵੀ ਮਾੜਾ ਅਸੀਂ ਗੀਤ ਨਹੀਂ ਪੇਸ਼ ਕਰਾਂਗੇ। ਸੱਭਿਆਚਾਰ ਦੇ ਅੰਦਰ ਰਹਿ ਕੇ ਹੀ ਕੰਮ ਕਰਾਂਗੇ।
राणा जी, PB 65 का क्या मतलब है, क्या मकसद है? PB 65 आपने जो रखा है, PB 65 उसका क्या मकसद?
ਮੋਹਾਲੀ ਵਾਲਾ।
PB 65 Mohali ਦਾ ਨੰਬਰ ਹੈ ਸਾਡਾ, ਹੈ ਨਾ? ਇਸ ਕਰਕੇ ਸਾਨੂੰ ਆਪਣੇ ਸ਼ਹਿਰ ਨਾਲ ਪਿਆਰ ਹੈਗਾ। ਰਾਣਾ ਜੀ PB 65 film production ਇਹ
ਜ਼ਰੂਰ ਮੈਂ ਕਹੂੰਗੀ ਕਿ ਮਾਪਿਆਂ ਦੀ ਧੀ ਵੇ ਮੈਂ ਪੁੱਤਾਂ ਵਰਗੀ, ਪੂਰੀਆਂ ਮੈਂ ਸਿੱਧੇ ਪੜ੍ਹਾਈਆਂ ਕਰ ਗਈ, ਪਰ ਤੱਕਿਆ ਨਾ ਕਦੇ ਕਿਸੇ ਗੱਭਰੂ ਨੂੰ ਮੈਂ ਅੱਖ ਭਰ ਭਰ ਕੇ, ਜੱਗ ਤੇ ਜਿਉਂਦੀ ਮਾਪਿਆਂ ਦੇ ਕਰਕੇ, ਜਾਊਂਗੀ ਜ਼ਰੂਰ ਸਿਰ ਉੱਚਾ ਕਰਕੇ, ਜੱਗ ਤੇ ਜਿਉਂਦੀ ਮਾਪਿਆਂ ਦੇ ਕਰਕੇ। ਸੋ ਸੂਫੀ ਜੀ ਦਾ ਅੱਜ ਗੀਤ ਧੀਆਂ ਜਿਹੜਾ ਰਿਲੀਜ਼ ਹੋਇਆ, ਮੈਂ ਵੀ ਇੱਕ ਮਾਂ ਦੀ ਧੀ ਹਾਂ। ਸੋ ਮੇਰੇ ਕਰਕੇ ਮੇਰੀ ਮਾਂ-ਬਾਪ ਦਾ ਸਿਰ ਜਿੰਨਾ ਉੱਚਾ ਹੋਇਆ, ਅੱਜ ਦੁਨੀਆ ਜਾਣਦੀ ਹੈ। ਸੋ ਇਹ ਗੀਤ ਧੀਆਂ, ਜਿਵੇਂ ਸੂਫੀ ਜੀ ਨੇ ਦੱਸਿਆ ਕਿ ਧੀਆਂ ਨੂੰ ਹਮੇਸ਼ਾ ਰੋਂਦਿਆਂ ਦਿਖਾਇਆ ਗਿਆ, ਪਰ ਮੈਂ ਇਸ ਗੱਲ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਹਾਂ ਵੀ ਜੇ ਧੀਆਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਜਾਵੇ, ਖੁੱਲ੍ਹ ਕੇ ਜ਼ਿੰਦਗੀ ਜਿਉਣ ਦਾ ਮੌਕਾ ਦਿੱਤਾ ਜਾਵੇ, ਤਾਂ ਉਹ ਦੁਨੀਆ ਦੇ ਵਿੱਚ ਇੱਕ ਅਜਿਹਾ ਮੁਕਾਮ ਹਾਸਲ ਕਰਦੀਆਂ ਨੇ ਜੋ ਕਿ ਅਸੀਂ ਸੋਚਿਆ ਵੀ ਨਹੀਂ ਹੁੰਦਾ। ਸੋ ਮੈਂ ਅੱਜ ਆਪਣੀ ਪੂਰੀ ਟੀਮ ਨੂੰ, ਸਾਡੀ ਇੱਕ ਟੀਮ ਹੈ, ਬਲਬੀਰ ਸੂਫੀ ਜੀ ਦਾ ਗੀਤ ਜਿਹੜਾ ਲਾਂਚ ਕੀਤਾ ਸਾਡੇ ਰਾਣਾ ਜੀ, ਬਹੁਤ ਹੀ ਰਿਸਪੈਕਟਡ ਸਾਡੇ ਭਾਜੀ, PB 65 Mohali, ਕਿਉਂਕਿ ਮੈਂ ਤੁਹਾਡੀ ਗੱਲ ਨੂੰ ਕੰਪਲੀਟ ਕਰ ਦਿੰਦੀ ਹਾਂ ਕਿ ਹਰ ਕੋਈ ਬੰਦਾ ਆਪਣੇ ਪਿੱਛੇ ਆਪਣੇ ਪਿੰਡ ਦਾ ਨਾਂ ਲਾਉਂਦਾ। ਸੋ ਹੁਣ ਸਮਾਂ ਜਿਹੜਾ ਚੇਂਜ ਹੋ ਗਿਆ, ਅਸੀਂ ਥੋੜ੍ਹਾ ਮਾਡਰਨ ਹੋ ਗਏ, ਇਸ ਕਰਕੇ ਅਸੀਂ PB 65 ਲਾਤਾ, ਅਸੀਂ ਮੋਹਾਲੀ ਨਹੀਂ ਲਾਇਆ, ਰਣਜੀਤ ਰਾਣਾ ਮੋਹਾਲੀ ਨਹੀਂ, ਰਣਜੀਤ ਰਾਣਾ PB 65।
PB 65
ਸੋ ਹਰਦੀਪ ਜੀ ਸਾਡੇ ਬਹੁਤ ਰਿਸਪੈਕਟਡ, ਜੋ ਕਿ ਹਮੇਸ਼ਾ ਹੀ ਮਾਂ ਬੋਲੀ ਪੰਜਾਬੀ ਦੀ ਵੱਧ ਚੜ੍ਹ ਕੇ ਸੇਵਾ ਕਰਦੇ ਨੇ, ਪੰਜਾਬੀ ਸੱਭਿਆਚਾਰ ਨੂੰ ਹੁਣ ਤੱਕ ਪ੍ਰਫੁੱਲਤ ਕੀਤਾ। ਸੂਫੀ ਜੀ, ਬੌਬੀ ਬਾਜਵਾ ਜੀ, ਸਾਡੀ ਇੱਕ ਮੁਕੰਮਲ ਟੀਮ ਹੈ। ਔਰ ਮੈਨੂੰ ਇੱਦਾਂ ਲੱਗਦਾ ਵੀ ਜਿਹੜੀ ਸਾਡੀ ਟੀਮ ਬਣੀ ਹੈ, ਇੱਕ ਇੱਕ ਕਰਕੇ ਅਸੀਂ ਅਜਿਹੇ ਗੀਤ Ranjit Rana PB 65 production film production ਦੇ ਬੈਨਰ ਹੇਠ ਇੰਨੇ ਕੁ ਗੀਤ ਅਸੀਂ ਇਹੋ ਜਿਹੇ ਮਾਰਕੀਟ ਦੇ ਵਿੱਚ ਲੈ ਆਵਾਂਗੇ ਕਿ ਇੱਕ ਚੰਗੇ ਸਮੇਂ ਦਾ ਦੌਰ ਜਿਹੜਾ ਸ਼ੁਰੂ ਹੋ ਜਾਊਗਾ, ਇੱਕ ਚੰਗੇ ਗੀਤਾਂ ਦਾ ਦੌਰ ਸ਼ੁਰੂ ਹੋ ਜਾਊਗਾ। ਸੋ ਕਿਉਂਕਿ ਪਹਿਲਾ ਜਜ਼ਬਾਤ ਗੀਤ ਜਿਹੜਾ ਤੁਸੀਂ ਸੁਣਿਆ, ਉਹ ਵੀ ਨਿਰੋਲ ਸੱਭਿਆਚਾਰਕ ਹੈ, ਅਤੇ ਧੀਆਂ ਤਾਂ ਵਰਡ ਹੀ ਅਜਿਹਾ ਜਿੱਥੋਂ ਤੁਸੀਂ ਆਪੇ ਹੀ ਸਾਰੇ ਜਾਣੂ ਹੋ। ਸੋ ਜਿਹੜਾ ਅਗਲਾ ਮੇਰਾ ਗੀਤ ਆ ਰਿਹਾ, ਉਹ ਵੀ ਇੱਦਾਂ ਦਾ ਹੀ ਗੀਤ ਹੈ, ਪੂਰਾ ਸੱਭਿਆਚਾਰਕ ਹੈ।
ਸੱਭਿਆਚਾਰ।
ਅਤੇ ਕੋਕਾ 2023 ਤਾਂ ਤੁਸੀਂ ਸੁਣਿਆ, ਉਹ ਵੀ ਪੂਰਾ ਸੱਭਿਆਚਾਰਕ ਹੈ। ਮਤਲਬ ਸਾਡੇ ਸਾਰੇ ਗੀਤ ਜਿਹੜੇ ਨੇ ਬਹੁਤ ਵਧੀਆ ਨੇ। ਸੋ ਅੱਜ ਸਾਡੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦੇ ਰਹੀ ਹਾਂ ਮੈਂ ਕਿ ਇੱਕ ਨਵਾਂ ਗੀਤ ਜਿਹੜਾ, ਇੱਕ ਨਵੀਂ ਪੈੜ ਅਸੀਂ ਪਾਈ ਹੈ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ thanks ਕਰਦੀ ਹਾਂ, ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦੀ ਹਾਂ ਅਤੇ ਸਾਰੀਆਂ ਧੀਆਂ ਨੂੰ ਵੀ ਇਹ ਜ਼ਰੂਰ ਰਿਕੁਐਸਟ ਕਰੂੰਗੀ ਕਿ ਕੋਈ ਹੋਰ ਸ਼ੇਅਰ ਕਰੇ ਨਾ ਕਰੇ, ਪਰ ਤੁਸੀਂ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਨਾ।
ਕਿਆ ਬਾਤ।
ਰੀਜ਼ਨ ਕਿਉਂ ਕਿ ਤੁਹਾਡੀ ਗੱਲ ਹੈ, ਤੁਹਾਡੀ ਆਪਣੀ ਗੱਲ ਹੈ।
ਹਾਂ, ਬਹੁਤ ਅੱਛਾ।
ਸੋ ਜੇ ਤੁਸੀਂ ਅੱਗੇ ਆਉਂਗੀਆਂ ਤਾਂ ਧੀਆਂ ਗੀਤ ਜਿਹੜਾ ਮੈਨੂੰ ਲੱਗਦਾ ਸੁਪਰ ਡਿਪਰ ਹਿੱਟ ਹੋ ਜਾਊਗਾ। ਸੋ ਹੁਣ ਅੱਗੇ ਬੌਬੀ ਬਾਜਵਾ ਜੀ ਦੱਸਣਗੇ ਕਿ ਫਿਲਮ ਦਾ, ਸੌਰੀ, ਫਿਲਮ ਗੀਤ ਦਾ ਜਿਹੜਾ ਫਿਲਮਾਂਕਣ ਕਿਵੇਂ ਹੋਇਆ।
ਇਹਨਾਂ ਨੇ ਵੀਡੀਓ।
ਬਸ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਉਂਕਿ ਮੈਨੂੰ ਰਾਣਾ ਜੀ ਨੇ, ਸਾਡੇ ਖਾਸ ਦੋਸਤ ਵੀ ਨੇ, ਇਹਨਾਂ ਨੇ ਮੈਨੂੰ ਫੋਨ ਆਇਆ ਰਾਤ ਨੂੰ ਕਿ ਇਹ ਗਾਣਾ ਕਰਨਾ, ਮੈਂ ਗਾਣਾ ਭੇਜ ਰਿਹਾ, ਸੁਣੋ। ਮੈਂ ਪਹਿਲਾਂ ਨਹੀਂ ਦੱਸਿਆ ਉਹਨਾਂ ਨੂੰ ਕਿਹੜੇ ਸਿੰਗਰ ਹੈ, ਕੌਣ ਹੈ। ਮੈਂ ਬਲਬੀਰ ਜੀ ਬਹੁਤ ਕਲੋਜ਼ ਫਰੈਂਡ ਆ ਸੀ ਬੜੇ ਸਾਲਾਂ ਤੋਂ। ਤੇ ਜਦੋਂ ਸੁਣਿਆ, ਮੈਨੂੰ ਪਤਾ ਲੱਗਿਆ ਸੂਫੀ ਸਾਹਿਬ ਦਾ Song ਹੈ, ਤੇ ਮੈਂ ਨਾਲ ਹੀ ਰਿਵਰਟ ਕੀਤਾ ਸੁਣਦੇ ਹੀ।
ਹੂੰ
ਮੈਂ ਕਿਹਾ ਤੁਸੀਂ ਤਿਆਰੀ ਕਰੋ, ਗਾਣਾ ਬਣ ਗਿਆ।
ਬਣ ਗਿਆ।
ਮਤਲਬ ਕਈ ਗਾਣੇ ਇੱਦਾਂ ਹੁੰਦੇ ਨੇ, ਅਸੀਂ ਹਫਤਾ ਹਫਤਾ ਸੋਚਦੇ ਹਾਂ ਕਨਸੈਪਟ ਹੈ ਨਾ, ਸਾਰੀਆਂ ਚੀਜ਼ਾਂ ਤੋਂ ਬੜਾ ਦਿਮਾਗ ਲਾਉਣਾ ਪੈਂਦਾ, ਕਈ ਇੱਦਾਂ ਦੇ ਉਲਝੇ ਹੋਏ ਚੀਜ਼ਾਂ ਹੁੰਦੀਆਂ। ਲੇਕਿਨ ਜਦੋਂ ਚੰਗੀ ਚੀਜ਼ ਆਉਂਦੀ ਹੈ, ਤੁਹਾਨੂੰ ਸੁਣਦਿਆਂ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਂਦੀਆਂ ਇੱਕ ਸੈਕਿੰਡ 'ਚ। ਚੰਗੀ ਚੀਜ਼ ਦਾ ਇਹ ਫਾਇਦਾ ਹੁੰਦਾ ਹਮੇਸ਼ਾ
ਜੀ ਜੀ।
ਬਿਲਕੁਲ।
ਔਰ ਇਸ 'ਤੇ ਤਿਆਰੀ ਕੀਤੀ, ਉਹਦੀ ਪ੍ਰੋਪਰ ਸ਼ੂਟ ਕੀਤਾ, ਅੱਛਾ ਸ਼ੂਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਅੱਛਾ ਪ੍ਰੋਜੈਕਟ ਮਿਲੇਗਾ। ਜਿੱਦਾਂ ਸੂਫੀ ਜੀ ਨੇ ਕਿਹਾ ਕਿ ਅੱਛੇ ਗਾਣਿਆਂ ਦੇ ਨੂੰ ਗੱਡੀ ਪ੍ਰਮੋਟ ਨਹੀਂ ਹੁੰਦੇ, ਸਭ ਤੋਂ ਵੱਡੀ ਦਿੱਕਤ ਹੈ ਸਾਡੀ।
ਹਾਂ, ਬਿਲਕੁਲ।
ਮੈਂ ਹੁਣੇ ਮੇਰੀ ਪ੍ਰੈਸ ਕਾਨਫਰੰਸ ਸੀਗੀ ਇੱਕ, ਮੇਰੇ ਮੌਲਾ ਮੇਰਾ ਹੀ Song launch ਹੋਇਆ, ਉੱਥੇ ਵੀ ਮੈਂ ਸੇਮ ਵਰਡਿੰਗ ਸਾਰੇ ਮੀਡੀਆ ਦੇ ਸਾਹਮਣੇ ਹੀ ਸੀਗੀ ਕਿ ਅਸੀਂ ਚੰਗੇ ਗਾਣਿਆਂ ਦੀ ਪ੍ਰਮੋਸ਼ਨ ਲਈ ਬਹੁਤ ਜ਼ੋਰ ਲੱਗਦਾ, ਲੋਕਾਂ ਤੋਂ ਪਹੁੰਚਣਾ ਬੜਾ ਮੁਸ਼ਕਿਲ ਹੁੰਦਾ, ਕਿਉਂਕਿ ਕੋਈ ਮਾੜੀ ਜਿਹੀ ਚੀਜ਼ ਵਾਇਰਲ ਹੁੰਦੀ ਹੈ, ਉਹ ਰਾਤੋਂ ਰਾਤ ਮਿਲੀਅਨ ਘੁੰਮ ਰਹੀ ਹੁੰਦੀ ਹੈ ਸਾਰੇ ਹਰ ਜਗ੍ਹਾ ਤੇ। ਲੇਕਿਨ ਚੰਗੀ ਚੀਜ਼ ਕੋਈ ਸ਼ੇਅਰ ਨਹੀਂ ਕਰਦਾ, ਕੋਈ ਸਾਡੀ ਇੰਡਸਟਰੀ ਦਾ ਬੰਦਾ ਵੀ ਸ਼ੇਅਰ ਨਹੀਂ ਕਰਦਾ। ਖਾਸ ਕਰਕੇ ਮੈਂ ਆਪਣੀ ਇੰਡਸਟਰੀ ਨੂੰ ਵੀ ਕਹੂੰਗਾ ਕਿ ਬਿਲਕੁਲ ਸ਼ੇਅਰ ਨਹੀਂ ਕਰਦੇ।
ਬਿਲਕੁਲ ਸਹੀ ਹੈ।
ਦੇਖਦੇ ਸਾਰੇ ਨੇ, ਲੇਕਿਨ ਨਾ ਤਾਂ ਕੋਈ ਕਮੈਂਟ ਕਰਦਾ, ਨਾ ਸ਼ੇਅਰ ਕਰਦਾ, ਵੇਖ ਕੇ ਇਗਨੋਰ ਕਰ ਦਿੰਦੇ ਨੇ। ਪਰ ਉਹ ਵਧੀਆ ਚੀਜ਼ ਨੇ।
ਤੇ ਬਿਲਕੁਲ ਬਾਜਵਾ ਜੀ, ਇਹਦਾ ਕਾਰਨ ਕੀ ਮੰਨਦੇ ਹੋ? ਕੀ ਮਤਲਬ ਇੰਡਸਟਰੀ ਇਸ ਤਰ੍ਹਾਂ ਦੀ ਹੋ ਗਈ ਹੈ, ਜਿਸ ਤਰ੍ਹਾਂ ਦੀ ਤੁਸੀਂ ਦੇਖਦੇ ਹੋ, ਫਿਰ ਲੋਕ ਉਹੀ ਦੇਖਣਾ ਪਸੰਦ ਕਰ ਦਿੰਦੇ ਹੈ?
ਨਹੀਂ, ਇਹ ਤਾਂ ਚਲੋ ਹਰ ਟ੍ਰੈਂਡ ਚੇਂਜ ਹੁੰਦਾ ਕਈ ਸਾਲਾਂ ਦੇ ਵਿੱਚ ਨਾ, ਟ੍ਰੈਂਡ ਆਉਂਦਾ ਰਹਿੰਦਾ, ਕਦੀ ਕਦੀ ਡਿਊਟ, ਕਦੀ ਕੋਈ, ਕਦੀ ਗਨ ਕਲਚਰ ਆ ਗਿਆ। ਉਹ ਹਰ 2-4 ਸਾਲ ਬਾਅਦ ਇੰਡਸਟਰੀ ਨੇ ਕੋਈ ਨਾ ਕੋਈ ਨਵਾਂ ਚੀਜ਼ ਆਉਣੀ ਹੈ। ਲੇਕਿਨ ਹੁਣ ਥੋੜ੍ਹਾ ਜਿਹਾ ਦੁਬਾਰਾ ਅੱਛੀ ਚੀਜ਼ ਵੱਲ ਆਪਾਂ ਚੱਲੇ ਹਾਂ, ਸ਼ੁਰੂ ਹੋਇਆ ਕੰਮ ਥੋੜ੍ਹਾ, ਪਿਛਲਾ ਥੋੜ੍ਹਾ ਘੱਟ ਹੋ ਰਿਹਾ, ਹੁਣ ਅੱਛੀ ਚੀਜ਼ਾਂ ਆਉਣੀਆਂ ਸ਼ੁਰੂ ਹੋਈਆਂ, ਥੋੜ੍ਹਾ ਟਾਈਮ ਲੱਗੇਗਾ। ਉਹ ਹਰ ਚੀਜ਼ ਨੂੰ ਜਿੱਦਾਂ ਦੱਸਿਆ ਕਿ ਚੰਗੀ ਚੀਜ਼ ਇੰਨੀ ਜਲਦੀ ਪ੍ਰਮੋਟ ਨਹੀਂ ਹੁੰਦੀ, ਮਾੜੀ ਚੀਜ਼ ਤਾਂ ਰਾਤੋਂ ਰਾਤ ਫੈਲਦੀ ਹੈ।
ਤੇ ਲੋਕ ਵੀ ਅਵੇਅਰ ਹੋ ਰਹੇ, ਇਸ ਕਰਕੇ ਤੁਹਾਨੂੰ ਲੱਗਦਾ ਕਿ ਇੰਡਸਟਰੀ ਪਿੱਛੇ?
ਥੋੜ੍ਹਾ ਅਵੇਅਰ ਹੋ ਰਹੇ ਨੇ।
ਹੂੰ
ਚਲੋ ਇੱਕ ਮੈਂ ਗੌਰਮੈਂਟ ਦਾ ਵੀ ਸ਼ਲਾਘਾ ਕਰੂੰਗਾ ਇਸ ਕੰਮ 'ਚ ਕਿ ਉਹਨਾਂ ਨੇ ਜਿਹੜਾ ਥੋੜ੍ਹਾ ਬੈਨ ਕੀਤਾ ਚੀਜ਼ਾਂ ਜਿਹੜੀਆਂ ਨਹੀਂ ਚੱਲ ਰਹੀਆਂ ਇਸ ਵੇਲੇ, ਬਹੁਤ ਅੱਛਾ ਕੀਤਾ, ਕਿਉਂਕਿ ਚੰਗੇ ਸਿੰਗਰ, ਚੰਗੀ ਸ਼ਾਇਰੀ ਉਹ ਬੰਦ ਹੋ ਗਈ ਸੀ, ਜਿੱਦਾਂ ਘਰਾਂ 'ਚ ਬੈਠੇ ਨੇ ਵਧੀਆ ਰਾਈਟਰ ਵੀ ਅਤੇ ਸਿੰਗਰ ਵੀ।
ਹਾਂ, ਸਹੀ ਗੱਲ ਹੈ। ਬੋਬੀ ਜੀ, ਉਹ ਕਹਿੰਦੇ ਹੁੰਦੇ ਨਾ ਵੀ ਜਿਹੜੀ ਮੱਛੀ ਹੈ ਉਹ ਪੱਥਰ ਚੱਟ ਕੇ ਮੁੜਦੀ ਹੈ, ਉਹ ਵਾਕਈ ਸਾਰੇ ਨਾ ਹੁਣ।
ਤੋ ਨਹੀਂ, ਬਾਕੀ ਮੈਂ ਜ਼ਿਆਦਾ ਨਹੀਂ, ਪਰ ਇੰਨਾ ਜ਼ਰੂਰ ਕਹੂੰਗਾ ਆਪਣੇ ਸਾਰੇ ਆਮ ਸਾਡੇ ਜਿਹੜੇ ਸਰੋਤੇ ਵੀ ਨੇ ਰੱਬ ਵਰਗੇ, ਉਹਨਾਂ ਨੂੰ ਵੀ ਅਤੇ ਸਾਡੀ ਇੰਡਸਟਰੀ ਦੇ ਲੋਕਾਂ ਨੂੰ ਵੀ, ਇੱਕ ਦੂਜੇ ਦਾ ਸ਼ੇਅਰ ਜ਼ਰੂਰ ਕਰੋ, Song
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ, ਹਾਂ।
ਸਪੋਰਟ ਕਰੋ।
ਤਾਂ ਹੀ ਚੇਂਜ ਆ ਸਕਦਾ। ਅਦਰਵਾਈਜ਼ ਤਾਂ ਆਪਾਂ ਲੱਗੇ ਰਵਾਂਗੇ, ਜਿੰਨਾ ਮਰਜ਼ੀ ਪ੍ਰੋਡਿਊਸਰ ਦਾ ਪੈਸਾ ਆਪਾਂ ਲਗਾਈ ਜਾਈਏ ਅੱਛੇ ਪ੍ਰੋਜੈਕਟ ਤੇ, ਜਦੋਂ ਲੋਕਾਂ ਤੱਕ ਨਹੀਂ ਪਹੁੰਚੇਗਾ, ਫਿਰ ਪ੍ਰੋਡਿਊਸਰ ਵੀ ਨਿਰਾਸ਼ ਹੁੰਦਾ ਹੈ, ਆਰਟਿਸਟ ਵੀ ਨਿਰਾਸ਼ ਹੁੰਦਾ ਹੈ, ਤੇ ਫਿਰ ਗਾਂਹ ਕੰਮ ਕਰਨ ਦਾ ਹੌਸਲਾ ਹੀ ਨਹੀਂ ਕਰਦਾ ਕੋਈ ਪ੍ਰੋਡਿਊਸਰ। ਤੇ ਮੈਂ ਰਿਕੁਐਸਟ ਹੈ ਬਾਰ-ਬਾਰ ਕਿ ਜ਼ਰੂਰ ਸ਼ੇਅਰ ਕਰੋ ਇਹਨੂੰ, ਸਪੋਰਟ ਕਰੋ ਸਾਰੇ।
ਤੇ
ਆਖਰ ਇਹੀ ਹੈ ਜੀ, ਚੰਗੀ ਚੀਜ਼ ਨੂੰ ਆਪਾਂ ਪ੍ਰਮੋਟ ਕਰੀਏ। ਮੈਂ ਆਪਣੇ ਮੀਡੀਆ ਨੂੰ ਬਹੁਤ ਪਿਆਰ ਕਰਦਾ, ਸਾਰਿਆਂ ਨੂੰ ਪਿਆਰ ਕਰਦਾ, ਆਰਟਿਸਟਾਂ ਨੂੰ, ਪਰ ਮੋਹਾਲੀ ਵਾਲਾ ਮੀਡੀਆ ਇੱਕ ਤੇ ਟਾਈਮ ਦਾ ਬੜਾ ਪਾਬੰਦ ਆ। ਮੈਨੂੰ ਪਤਾ ਲੱਗਿਆ ਹੈ ਤਿੰਨ ਚਾਰ ਤੁਹਾਡੀਆਂ ਪ੍ਰੈਸ ਕਾਨਫਰੰਸ ਸੀਗੀਆਂ, ਮੌਕੇ 'ਤੇ ਮੰਤਰੀ ਆਏ ਹੋਏ ਆ, ਪਰ I am very thankful to ਤੁਹਾਡਾ ਸਾਰੇ ਭਰਾਵਾਂ ਦਾ ਕਿ ਤੁਸੀਂ ਇੰਨਾ ਸਾਨੂੰ ਸਪੋਰਟ ਕਰਦੇ ਹੋ। ਤੁਹਾਡੀ ਸਪੋਰਟ ਨਾਲ ਹੀ ਗਾਣਾ ਬਾਹਰ ਨੂੰ ਆਉਣਾ। ਅਤੇ ਆਪਾਂ ਐਂਡ 'ਤੇ ਮੈਸੇਜ ਇਹੀ ਹੈ, ਚੰਗੀਆਂ ਚੀਜ਼ਾਂ ਸੁਣੋ, ਚੰਗੀਆਂ ਆਪਾਂ ਅਸੀਂ ਪਰੋਸ ਕੇ ਦੇਵਾਂਗੇ, ਤੁਹਾਡੇ ਘਰਾਂ 'ਚ ਪਹੁੰਚਣਗੀਆਂ ਅਤੇ ਸਾਡੇ ਬੱਚੇ ਉਹ ਚੀਜ਼ਾਂ ਸੁਣਨਗੇ ਅਤੇ ਆਪਣਾ ਕਲਚਰ ਪ੍ਰਮੋਟ ਹੋਏਗਾ।
Thank you sir.
ਜੇ ਹੈਗਾ ਸੀ।